ਪਿਆਰੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਸ਼ਲੋਕ ਵਿੱਚ ਫਰਮਾਉਂਦੇ ਹਨ, ਸਾਨੂੰ ਜ਼ਿੰਦਗੀ ਦਾ ਬਹੁਤ ਵੱਡਾ ਸੱਚ ਸਮਝਾ ਰਹੇ ਹਨ ਕਿ ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਗੁਰੂ ਜੀ ਕਹਿੰਦੇ ਹਨ, ਚਿੰਤਾ ਉਸ ਗੱਲ ਦੀ ਕਰੀਏ ਜੇ ਕੋਈ ਅਨਹੋਣੀ ਹੋਈ ਹੋ ਗਈ ਹੈ, ਕੋਈ ਪਹਿਲੀ ਵਾਰੀ ਕੁਝ ਵਾਪਰਿਆ ਹੈ, ਇਸ ਤੋਂ ਪਹਿਲਾਂ ਕਦੀ ਕੁਝ ਨਹੀਂ ਵਾਪਰਿਆ, ਤਾਂ ਫਿਰ ਸੋਚਣ ਵਾਲੀ ਗੱਲ ਹੈ, ਵਿਚਾਰਨ ਵਾਲੀ ਗੱਲ ਹੈ ਤੇ ਸਮਝਣ ਵਾਲੀ ਗੱਲ ਵੀ ਹੈ। ਉਸ ਦੀ ਤਹਿ ਤੱਕ ਜਾਣਾ ਹੁੰਦਾ ਹੈ ਕਿ ਈਸ਼ਵਰ ਨੇ ਇਹ ਕੁਝ ਨਵਾਂ ਕੀਤਾ ਹੈ ਜਿਸ ਦਾ ਸਾਨੂੰ ਪਹਿਲੇ ਕੁਝ ਨਹੀਂ ਪਤਾ, ਤਾਂ ਕਿ ਉਸ ਦਾ ਗਿਆਨ ਸਭ ਮਨੁੱਖਾਂ ਤੱਕ ਪਹੁੰਚ ਜਾਵੇ ਤੇ ਮਨੁੱਖ ਉਸ ਗੱਲ ਤੋਂ ਸਾਵਧਾਨ ਹੋਣਾ ਹੋਵੇ ਤਾਂ ਹੋ ਜਾਣ। ਅੱਗੇ ਸਪਸ਼ਟ ਕਰਦੇ ਹਨ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਇਹ ਜ਼ਿੰਦਗੀ ਇੱਕ ਮਾਰਗ ਹੈ। ਕੋਈ ਵੀ ਮਨੁੱਖ ਜਾਂ ਵਸਤੂ ਜਾਂ ਜੀਵ ਜੰਤੂ ਈਸ਼ਵਰ ਦੀ ਬਣਾਈ ਹੋਈ ਕਿਰਤ ਹਮੇਸ਼ਾ ਲਈ ਨਹੀਂ ਹੈ ਤੇ ਬਿਨਸ ਜਾਂਦਾ ਹੈ ਵਕਤ ਪਾ ਕੇ। ਇੱਥੇ ਬਾਣੀ ਵਿੱਚ ਗੁਰੂ ਜੀ ਪਹਿਲਾਂ ਵੀ ਦੱਸ ਚੁੱਕੇ ਹਨ ਕਿ ਈਸ਼ਵਰ ਨੇ ਪੰਜ ਤੱਤਾਂ ਧਰਤੀ, ਪਾਣੀ, ਹਵਾ, ਅੱਗ ਤੇ ਆਕਾਸ਼ ਦੁਆਰਾ ਸ੍ਰਿਸ਼ਟੀ ਦੀ ਰਚਨਾ ਕੀਤੀ ਤੇ ਸਾਰੇ ਮਰਨ ਤੋਂ ਬਾਅਦ ਆਪਣੇ ਆਪਣੇ ਮੂਲ ਤੱਤਾਂ ਵਿੱਚ ਚਲੇ ਜਾਂਦੇ ਹਨ। ਇੱਕ ਮਨੁੱਖ ਗੁਜ਼ਰਦਾ ਹੈ, ਜਦੋਂ ਮਰ ਜਾਂਦਾ ਹੈ, ਸੰਸਕਾਰ ਕਰ ਦਿੱਤਾ ਜਾਂਦਾ ਹੈ। ਉਸ ਦੇ ਸਰੀਰ ਦੀ ਹਵਾ ਤੇ ਪਾਣੀ ਉੱਡ ਕੇ ਹਵਾ ਵਿੱਚ ਮਿਲ ਜਾਂਦੇ ਹਨ। ਅੱਗ ਨੇ ਸਰੀਰ ਨੂੰ ਸੁਆਹ ਕਰ ਦਿੱਤਾ। ਸੁਆਹ ਜੋ ਧਰਤੀ ਦਾ ਰੂਪ ਹੈ, ਇਹ ਈਸ਼ਵਰ ਦਾ ਬਣਾਇਆ ਹੋਇਆ ਇੱਕ ਨਿਯਮ ਹੈ। ਇਸ ਧਰਤੀ ਤੇ ਹਰ ਕੋਈ ਪੈਦਾ ਹੁੰਦਾ ਹੈ ਤੇ ਸਮਾਂ ਪਾ ਕੇ ਬਿਨਸ ਵੀ ਜਾਂਦਾ ਹੈ। ਇੱਕ ਤੁਕ ਵਿੱਚ ਗੁਰੂ ਜੀ ਹੋਰ ਕਹਿੰਦੇ ਨੇ, ਸਮਝਾਉਂਦੇ ਨੇ, ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹ ਤੋ ਚਲਤ ਭਇਆ ਕੋਈ ਵੀ ਮਰਿਆ ਨਹੀਂ। ਮਨੁੱਖ ਮਰਿਆ ਹੈ ਤੇ ਉਹ ਆਪਣੇ ਮੂਲ ਤੱਤਾਂ ਵਿੱਚ ਜਾ ਕੇ ਮਿਲ ਗਿਆ, ਈਸ਼ਵਰ ਦਾ ਸਾਕਾਰ ਰੂਪ ਬਣ ਗਿਆ। ਪਹਿਲਾਂ ਵੀ ਸਾਕਾਰ ਸੀ ਤੇ ਹੁਣ ਵੀ ਸਾਕਾਰ ਹੈ, ਉਸ ਦਾ ਰੂਪ ਬਦਲ ਗਿਆ। ਜੰਮਣ ਤੇ ਮਰਨ ਦੇ ਗੇੜ ਵਿੱਚ ਸਿਰਫ ਤੇ ਸਿਰਫ ਅਕਾਲ ਪੁਰਖ ਵਾਹਿਗੁਰੂ ਜੀ ਨਹੀਂ ਹਨ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਹੀ ਅਕੇਲਾ ਸੁਤੇ ਸਿੱਧ ਪ੍ਰਗਟ ਹੋਇਆ ਸੀ। ਸੱਚ ਉਸ ਦਾ ਨਾਂ ਸੀ, ਸੱਚ ਹੈ ਤੇ ਸੱਚ ਹੀ ਰਹੇਗਾ। ਸੱਚ ਕਦੇ ਮਰਦਾ ਨਹੀਂ, ਨਾ ਉਸ ਨੂੰ ਅੱਗ ਲੱਗਦੀ ਹੈ, ਨਾ ਉਸ ਨੂੰ ਕੋਈ ਖਤਮ ਕਰ ਸਕਦਾ ਹੈ। ਬਾਣੀ ਕਹਿੰਦੀ ਹੈ, ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਿਵਾਰ। ਸਭ ਚਲੇ ਜਾਂਦੇ ਹਨ, ਬਸ ਮੂਲ ਰੂਪ ਬਦਲ ਜਾਂਦੇ ਹਨ। ਇੱਕ ਤੁਕ ਹੋਰ ਵਿੱਚ ਕਹਿੰਦੇ ਹਨ ਗੁਰੂ ਜੀ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਈਸ਼ਵਰ ਤੋਂ ਹੀ ਸਭ ਪੈਦਾ ਹੁੰਦੇ ਹਨ ਤੇ ਉਹ ਸਭ ਉਸੇ ਵਿੱਚ ਫਿਰ ਮਿਲ ਜਾਂਦੇ ਹਨ। ਸੋ ਚਿੰਤਾ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ। ਸਾਰੇ ਜੀਵ ਆਪਣੇ ਲਿਖੇ ਹੋਏ ਵਿਧਾਨ ਮੁਤਾਬਕ ਜਿੰਦੇ ਹਨ ਤੇ ਮਰਦੇ ਹਨ, ਪੈਦਾ ਹੁੰਦੇ ਹਨ, ਚਲੇ ਜਾਂਦੇ ਹਨ। ਜਦੋਂ ਕੋਈ ਮਨੁੱਖ ਚੜ੍ਹਾਈ ਕਰ ਜਾਂਦਾ ਹੈ ਤਾਂ ਸਾਰੇ ਨਜ਼ਦੀਕੀ ਮਿੱਤਰ ਰਿਸ਼ਤੇਦਾਰ ਰੋਣ ਬਹਿ ਜਾਂਦੇ ਹਨ। ਦੁੱਖ ਤਾਂ ਹੁੰਦਾ ਹੈ, ਪਰ ਗੁਰੂ ਜੀ ਸਮਝਾਉਂਦੇ ਹਨ, ਚਿੰਤਾ ਨਾ ਕਰੋ, ਇੱਕ ਪ੍ਰਕਿਰਿਆ ਸੀ ਤੇ ਉਹ ਸੰਪੂਰਨ ਹੋ ਗਈ। ਜਿਹਨੇ ਸਾਡੇ ਉਸ ਨਾਲ ਸੰਜੋਗ ਸਨ, ਲੈਣ ਦੇਣ ਸੀ, ਉਹ ਸਭ ਪੂਰਾ ਹੋ ਗਿਆ, ਖਤਮ ਹੋ ਗਿਆ ਤੇ ਫਿਰ ਉਹ ਮਨੁੱਖ ਸਾਡੇ ਤੋਂ ਵਿਛੜ ਗਿਆ। ਵਿਆਖਿਆਕਾਰ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ।